ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੈ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਅੰਮ੍ਰਿਤ ਵੇਲਾ ਤੇ ਗੁਰਾਂ ਦੀ ਬਾਣੀ ਮਿਲਦੀ ਨੀ ਜੇ ਭਾਗਾਂ ਤੋਂ ਬਿਨਾ। ਅੰਮ੍ਰਿਤ ਵੇਲਾ ਤੇ ਗੁਰਾਂ ਦੀ ਬਾਣੀ ਮਿਲਦੇ ਨਹੀਂ ਜੇ ਭਾਗਾਂ ਤੋਂ ਬਿਨਾ। ਅੰਮ੍ਰਿਤ ਵੇਲਾ ਤੇ ਗੁਰਾਂ ਦੀ ਬਾਣੀ ਮਿਲਦੇ ਨਹੀਂ ਜੇ ਭਾਗਾਂ ਤੋਂ ਬਿਨਾ। ਅੰਮ੍ਰਿਤ ਵੇਲਾ ਤੇ ਗੁਰਾਂ ਦੀ ਬਾਣੀ ਮਿਲਦੇ ਨਹੀਂ ਜੇ ਭਾਗਾਂ ਤੋਂ ਬਿਨਾ। ਪਿਆਰੇ ਜੀ, ਮਿਲਦੇ ਨਹੀਂ ਜੇ ਭਾਗਾਂ ਤੋਂ ਬਿਨਾ। ਪਿਆਰੇ ਜੀ, ਮਿਲਦੇ ਨਹੀਂ ਜੇ ਭਾਗਾਂ ਤੋਂ ਬਿਨਾ। ਅੰਮ੍ਰਿਤ ਵੇਲਾ ਤੇ ਗੁਰਾਂ ਦੀ ਬਾਣੀ ਮਿਲਦੇ ਨਹੀਂ ਜੇ ਭਾਗਾਂ ਤੋਂ ਬਿਨਾ। ਅੰਮ੍ਰਿਤ ਵੇਲਾ ਤੇ ਗੁਰਾਂ ਦੀ ਬਾਣੀ ਮਿਲਦੇ ਨਹੀਂ ਜੇ ਭਾਗਾਂ ਤੋਂ ਬਿਨਾ।
ਨਹੀਂ ਜੇ ਭਾਗਾਂ ਤੋਂ ਬਿਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਮਹਾਨ ਅਪਾਰ ਮਿਹਰਾਮਤ ਬਖਸ਼ਿਸ਼ ਸਦਕਾ ਆਪ ਸਰਬੱਤ ਸੰਗਤਾਂ ਵੱਡੇ ਭਾਗਾਂ ਵਾਲਿਓ, ਧੰਨਤਾ ਦੇ ਯੋਗ ਹੋ, ਪੂਜਣ ਯੋਗ ਹੋ, ਜੋ ਅੰਮ੍ਰਿਤ ਵੇਲੇ ਦੀ ਸੰਭਾਲ ਕਰਕੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀਆਂ ਦੇ ਨਿੱਤੀ ਪੈਦਲ ਰੂਪ ਦੇ ਵਿੱਚ, ਸ਼ਬਦ ਚੌਂਕੀ ਦੇ ਰੂਪ ਦੇ ਵਿੱਚ ਦਰਸ਼ਨ ਦੀਦਾਰੇ ਕਰ ਰਹੇ ਹੋ, ਕਦਮ ਕਦਮ ਦੇ ਨਾਲ ਜਪ ਰਹੇ ਹੋ ਸਤਨਾਮ ਸ੍ਰੀ। ਵੱਡੇ ਭਾਗ ਹੋਣ, ਸ੍ਰੇਸ਼ਟ ਭਾਗ ਹੋਣ, ਅੰਮ੍ਰਿਤ ਵੇਲਾ ਮਿਲਦਾ ਹੈ। ਉਸ ਤੋਂ ਵੀ ਵੱਡੇ ਭਾਗ ਹੋਣ, ਗੁਰਬਾਣੀ ਨੂੰ ਪੜ੍ਹ ਸੁਣ ਕਰਕੇ ਰੱਬ ਦੇ ਨਾਲ ਪ੍ਰੀਤੀ ਪੈ ਜਾਂਦੀ ਹੈ। ਜਿਹੜੇ ਬਾਣੀ ਨੂੰ ਪੜ੍ਹਦੇ ਆ ਨਾ, ਉਹਨਾਂ ਦੀ ਗੁਰੂ ਨਾਲ ਸਾਂਝ ਬਣ ਜਾਂਦੀ ਹੈ। ਅਸੀਂ ਗੁਰਬਾਣੀ ਨਾਲ ਜੁੜਦੇ ਆ ਤੇ ਸਾਨੂੰ ਗੁਰਬਾਣੀ ਰੱਬ ਨਾਲ ਜੋੜ ਦਿੰਦੀ ਹੈ। ਜਿਵੇਂ ਮਛਲੀ ਪਾਣੀ ਤੋਂ ਬਿਨਾਂ ਨਹੀਂ ਗੁਜ਼ਾਰਾ ਮਛਲੀ ਦਾ, ਉਹਨੂੰ ਭਾਵੇਂ ਮੋਤੀਆਂ ਜਵਾਹਰਾਤਾਂ ਦੇ ਵਿੱਚ ਰੱਖ ਦਓ, ਉਹਦੇ ਵਾਸਤੇ ਨਾ ਉਹ ਸੋਨਾ ਕਾਹੇ ਜੋਗਾ ਆ, ਨਾ ਮੋਤੀ ਜਵਾਹਰਾਤ ਕਾਹੇ ਜੋਗੇ ਨੇ। ਇਸੇ ਤਰ੍ਹਾਂ ਹੀ ਇਹ ਬੰਦੇ ਵਾਸਤੇ ਜਿੰਨਾ ਮਰਜ਼ੀ ਧਨ ਦੌਲਤ ਇਕੱਠਾ ਕਰ ਲਵੇ, ਦੁਨੀਆ ਦੀ ਮਾਇਆ, ਦੁਨੀਆ ਦੇ ਪਦਾਰਥਾਂ ਦੇ ਖਜ਼ਾਨੇ ਭਰ ਜਾਣ, ਪਰ ਗੁਰਬਾਣੀ ਤੋਂ ਬਿਨਾਂ ਕਾਹੇ ਜੋਗਾ ਨਹੀਂਗਾ। ਜਿਹਦੇ ਕੋਲ ਗੁਰਬਾਣੀ ਹੈ, ਉਹਦਾ ਸਭ ਤੋਂ ਉੱਤਮ ਜੀਵਨ ਹੈ। ਤੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀਆਂ ਦਾ ਕੱਲ੍ਹ ਪ੍ਰਕਾਸ਼ ਦਿਹਾੜਾ ਲੰਘਿਆ, ਉਹਨਾਂ ਦੀ ਸਿਫਤ ਕੀਤੀ, ਉਹਨਾਂ ਦੀ ਮਹਿਮਾ ਆਪ ਜੀਆਂ ਨੇ ਸਰਵਣ ਕੀਤੀ। ਜਿੱਥੇ ਉਹਨਾਂ ਨੇ ਪ੍ਰਕਾਸ਼ ਧਾਰਨ ਕੀਤਾ, 42 ਸਾਲ ਦੀ ਉਮਰ ਦੇ ਵਿੱਚ ਬੜੇ ਵੱਡੇ ਕਾਰਨਾਮੇ ਕੀਤੇ।
ਉੱਥੇ ਸਿੱਖੀ ਦਾ ਪ੍ਰਚਾਰ ਕੀਤਾ, ਸਿੰਘ ਸਾਜੇ ਔਰ ਉਹਨਾਂ ਸਿੰਘਾਂ ਨੂੰ ਗੁਰੂ ਦੀ ਬਾਣੀ ਦੇ ਨਾਲ ਜੋੜਿਆ ਔਰ ਆਪਣੀਆਂ ਜਿੰਦਾਂ ਨੂੰ ਹੱਸ ਹੱਸ ਵਾਰਦੇ ਗਏ। ਪਿੱਛੇ ਆਪਾਂ ਸ਼ਹੀਦੀ ਦਿਹਾੜੇ ਮਨਾਏ ਨੇ ਤੇ ਤੁਸੀਂ ਸਰਵਣ ਕੀਤਾ ਕਿ ਕਿਵੇਂ ਸਿੰਘਾਂ ਨੇ ਆਪਣੀਆਂ ਜਾਨਾਂ ਗੁਰੂ ਬਦਲੇ ਕੁਰਬਾਨ ਕਰ ਦਿੱਤੀਆਂ। ਇਸੇ ਤਰ੍ਹਾਂ ਹੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ 22 ਧਾਰ ਦੇ ਰਾਜੇ ਜੰਗ ਛੇੜ ਕੇ ਬੈਠੇ ਹੋਏ ਨੇ। 1701 ਈਸਵੀ ਦੀ ਗੱਲ ਹੈ। ਲੋਹਗੜ੍ਹ ਦੇ ਕਿਲੇ ਵਿੱਚ ਕਲਗੀਧਰ ਪਾਤਸ਼ਾਹ ਮਹਾਰਾਜ ਸੁਭਾਏਮਾਨ ਨੇ। ਸੁਨਹਿਰੀ ਤਖਤ ਸਜਿਆ ਹੋਇਆ, ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਆਪਾਂ ਜਾ ਕੇ ਨਤਮਸਤਕ ਹੁੰਦੇ, ਕਿੰਨਾ ਸੋਹਣਾ ਦਰਬਾਰ ਸਜਿਆ ਹੁੰਦਾ। ਇਸੇ ਤਰ੍ਹਾਂ ਕਲਗੀਧਰ ਪਾਤਸ਼ਾਹ ਜੀ ਸਿੱਖਾਂ ਨੂੰ ਪ੍ਰਚਾਰ ਕਰਦੇ ਨੇ, ਸੰਗਤ ਨੂੰ ਗੁਰਚਰਨਾਂ ਨਾਲ ਜੋੜਦੇ, ਬਾਣੀ ਨਾਲ ਜੋੜਦੇ ਨੇ। ਤੇ ਸੰਗਤਾਂ ਪਿਆਰ ਦੇ ਨਾਲ ਬਾਬਾ ਗੁਰੂ ਬਾਣੀ ਦਾ ਆਸਰਾ ਲੈਂਦੀਆਂ ਨੇ। ਉਧਰੋਂ ਕੇਸਰੀ ਚੰਦ ਰਾਜਾ ਬਾਈ ਧਾਰ ਦਾ, ਉਹਨੇ ਸੋਚਿਆ ਕਿ ਬਾਜਾਂ ਵਾਲੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀਆਂ ਦੇ ਜਿਹੜੇ ਸਿੰਘ ਨੇ, ਉਹ ਸਾਨੂੰ ਲਾਗੇ ਨਹੀਂ ਲੱਗਣ ਦਿੰਦੇ। ਇਸ ਤਰ੍ਹਾਂ ਜਿੱਤਣਾ ਔਖਾ। ਉਹਨੇ ਇੱਕ ਚਾਲ ਖੇਡੀ, ਇੱਕ ਹਾਥੀ ਲਿਆ ਔਰ ਹਾਥੀ ਨੂੰ ਸ਼ਰਾਬ ਪਿਆਈ ਗਈ, ਸੁੰਡ ਦੇ ਨਾਲ ਸੈਫ ਬੰਨ੍ਹੀ ਗਈ, ਅਗਲੇ ਪਾਸੇ ਕਿਰਪਾਨਾਂ ਬੰਨ੍ਹੀਆਂ ਗਈਆਂ ਪੂਛ ਦੇ ਨਾਲ, ਮੱਥੇ ਤੇ ਤਵੇ ਬੰਨ੍ਹੇ ਗਏ ਔਰ ਸ਼ਰਾਬ ਪਿਆ ਕਰਕੇ ਉਹਨੂੰ ਮਸਤ ਕਰ ਦਿੱਤਾ ਗਿਆ। ਅੱਜ ਵੀ ਤੁਸੀਂ ਵੇਖ ਲਓ ਕਿ ਜਦੋਂ ਕਿਤੇ ਹਾਥੀ ਮਸਤ ਹੋ ਜਾਵੇ, ਉਹਨੂੰ ਫੜਨਾ ਬੜਾ ਔਖਾ ਹੋ ਜਾਂਦਾ, ਜੰਗਲਾਂ ਦੇ ਜੰਗਲ ਤਬਾਹ ਕਰ ਦਿੰਦਾ। ਜਿਸ ਪਾਸੇ ਨੂੰ ਚਲਾ ਜਾਵੇ, ਉਹਦਾ ਜ਼ੋਰ ਠਾਨਿਆ ਨਹੀਂ ਜਾਂਦਾ। ਹਾਥੀ ਮਸਤ ਕੀਤਾ ਆ।
ਜਦੋਂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀਆਂ ਤੱਕ ਇਹ ਖਬਰ ਪਹੁੰਚਦੀ ਆ ਕਿ ਕੇਸਰੀ ਚੰਦ ਨੇ ਹਾਥੀ ਤਿਆਰ ਕੀਤਾ ਆ, ਉਹਨੂੰ ਸ਼ਰਾਬ ਪਿਆ ਕਰਕੇ ਮਸਤ ਕਰਕੇ ਕਿਲ੍ਹੇ ਵੱਲ ਨੂੰ ਚੜ੍ਹਾਈ ਕਰਵਾਉਣੀ ਹੈ ਤੇ ਉਹਨੇ ਆਪਣੀ ਸੁੰਡ ਦੇ ਨਾਲ ਆਣ ਕੇ ਜੰਗ ਲੜਨਾ ਤੇ ਪਿੱਛੇ ਫੌਜਾਂ ਆਉਣੀਆਂ ਨੇ ਹਜ਼ਾਰਾਂ ਹੀ। ਜਦੋਂ ਉਹ ਬੂਹਾ ਤੋੜੇਗਾ ਕਿਲ੍ਹੇ ਦਾ ਤੇ ਫੌਜਾਂ ਧਾਵਾ ਬੋਲ ਦੇਣਗੀਆਂ ਅੰਦਰ ਦੁਸ਼ਮਣ ਦੀਆਂ। ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਕੋਈ ਗੱਲ ਨਹੀਂ ਗੀ, ਆਉਣ ਦਿਓ ਹਾਥੀ, ਸਾਡੇ ਕੋਲ ਵੀ ਹਾਥੀ ਹੈਗਾ ਆ। ਸਾਰੇ ਹੈਰਾਨ ਹੁੰਦੇ ਕਿ ਸਤਿਗੁਰੂ ਵੀ ਹਾਥੀ ਨੂੰ ਹਾਥੀ ਨਾਲ ਲੜਾਉਣਗੇ। ਕਹਿੰਦੇ, ਨਹੀਂ, ਸਾਡੇ ਕੋਲ ਦੁਨੀ ਚੰਦ ਹਾਥੀ ਹੈਗਾ ਆ। ਉਹਦਾ ਸਰੀਰ ਬੜਾ ਭਾਰਾ ਸੀਗਾ, ਹੱਟਾ ਕੱਟਾ ਸੀਗਾ, ਲੰਗਰ ਪਾਣੀ ਖੁੱਲ੍ਹਾ ਛਕਦਾ ਸੀ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀਆਂ ਦੇ ਕੋਲ ਰਹਿੰਦਾ। 500 ਸਿੰਘ ਉਹਨੂੰ ਦਿੱਤੇ ਹੋਏ ਸਨ ਤੇ ਸਰਦਾਰ ਬਣਾਇਆ 500 ਸਿੰਘਾਂ ਦਾ। ਦੁਨੀ ਚੰਦ ਕੌਣ ਸੀ? ਤੁਸੀਂ ਦਰਬਾਰ ਸਾਹਿਬ ਜਾਂਦੇ ਹੋ, ਨਤਮਸਤਕ ਹੁੰਦੇ ਹੋ, ਜਿੱਥੇ ਦਰਸ਼ਨੀ ਡਿਉਢੀ ਹੈ, ਇੱਕ ਬਾਬਾ ਬੁੱਢਾ ਸਾਹਿਬ ਜੀ ਦੀ ਬੇਰ ਆ, ਦੁੱਖ ਭੰਜਨੀ ਬੇਰੀ ਹੈ, ਔਰ ਤੀਸਰੀ ਬੇਰੀ ਜਿਹਨੂੰ ਲਾਚੀ ਬੇਰ ਕਹਿੰਦੇ ਆ, ਜਿੱਥੇ ਭਾਈ ਸੁੱਖਾ ਸਿੰਘ ਜੀ, ਭਾਈ ਮਹਿਤਾਬ ਸਿੰਘ ਜੀ ਹੁਣਾਂ ਨੇ ਜਦੋਂ ਮੱਸੇ ਰੰਘੜ ਦਾ ਸਿਰ ਵੱਢਿਆ ਸੀ, ਉਹਦੇ ਨਾਲ ਘੋੜੇ ਵੀ ਬੰਨ੍ਹੇ ਸਨ। ਉਸ ਲਾਚੀ ਬੇਰੀ ਦੇ ਥੱਲੇ ਬੈਠ ਕਰਕੇ ਭਾਈ ਸਾਲੋ ਜੀ, ਜਿਨ੍ਹਾਂ ਨੇ ਪਾਥੀਆਂ ਤੋਂ ਪੁੱਤਰ ਵੰਡ ਦਿੱਤੇ ਸਨ। ਅੱਜ ਵੀ ਜਦੋਂ ਤੁਸੀਂ ਦਰਬਾਰ ਸਾਹਿਬ ਜਾਵੋ, ਉੱਥੇ ਭਾਈ ਸਾਲੋ ਦਾ ਟੋਭਾ ਆ, ਉਹਨਾਂ ਦਾ ਦੁਨੀ ਚੰਦ ਪੋਤਰਾ ਸੀ। ਇਸ ਕਰਕੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੁਨੀ ਚੰਦ ਜੀ ਨੂੰ ਮਾਣ ਬਖਸ਼ਿਸ਼ ਕਰਦੇ ਸਨ, 500 ਸਿੰਘ ਬਖਸ਼ੇ ਸਨ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਭਾਈ ਸਾਲੋ ਜੀ ਸਿੱਖ ਸਨ। ਇਸ ਕਰਕੇ ਆਪਣੇ ਵੱਡਿਆਂ ਦਾ ਸਤਿਕਾਰ ਕੀਤਾ ਕਿ ਉਹਨਾਂ ਦੀ ਕੁਲ ਵਿੱਚੋਂ ਆ। ਦੁਨੀ ਚੰਦ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ ਕਿ ਮੈਨੂੰ ਹਾਥੀ ਦੇ ਨਾਲ ਲੜਾਇਆ ਜਾਣਾ, ਭਾਈ ਦਇਆ ਸਿੰਘ ਜੀ ਨੂੰ ਕਹਿੰਦੇ, ਭਾਈ ਦਇਆ ਸਿੰਘ ਜੀ, ਗੁਰੂ ਸਾਹਿਬ ਜੀ ਨੂੰ ਕੀ ਹੋ ਗਿਆ? ਬੰਦਾ ਬੰਦੇ ਦੇ ਨਾਲ ਲੜਦਾ ਚੰਗਾ ਲੱਗਦਾ? ਹਾਥੀ ਨਾਲ ਮੇਰਾ ਕਿਵੇਂ ਮੁਕਾਬਲਾ? ਕਿਸੇ ਨੇ ਗੁਰੂ ਸਾਹਿਬ ਦੇ ਕੰਨ ਭਰਤੇ ਨੇ ਮੈਨੂੰ ਹਾਥੀ ਨਾਲ ਲੜਾਉਣ ਲਈ।
ਜਦੋਂ ਭਰੋਸਾ ਟੁੱਟ ਗਿਆ ਕਿ ਨਹੀਂ, ਮੈਂ ਨਹੀਂ ਲੜ ਸਕਦਾ, ਤੇ ਜਿਹੜੇ ਕੱਚੇ ਹੁੰਦੇ ਨੇ ਉਹ ਸਾਥ ਛੱਡ ਜਾਂਦੇ ਨੇ। ਜਿਹੜੇ ਪੱਕੇ ਰਹਿੰਦੇ ਨੇ ਉਹ ਕਹਿੰਦੇ ਆ, ਇਹ ਸੀਸ ਵੀ ਜਾਂਦਾ ਤੇ ਜਾਵੇ, ਮੈਂ ਆਪਣੇ ਗੁਰੂ ਨੂੰ ਨਹੀਂ ਛੱਡ ਸਕਦਾ। ਤੁਸੀਂ ਵੀ ਆ ਰਹੇ ਹੋ, ਕਈਆਂ ਦੇ ਮਨਾਂ ਦੇ ਵਿੱਚ ਇੰਨਾ ਪਿਆਰ ਆ, ਇੰਨਾ ਉਤਸ਼ਾਹ ਆ ਕਿ ਅਸੀਂ ਬਾਬਾ ਬੁੱਢਾ ਸਾਹਿਬ ਜੀ ਨੂੰ ਮਿਲਣਾ ਆ ਤੇ ਸੰਗਤ ਨਾਲ ਅੰਮ੍ਰਿਤ ਵੇਲਾ ਸੰਭਾਲਣਾ ਤੇ ਜਪਣਾ ਸਤਨਾਮ ਸ੍ਰੀ। ਭਾਵੇਂ ਮੀਂਹ ਆਵੇ, ਭਾਵੇਂ ਗੜੇ ਆਉਣ, ਭਾਵੇਂ ਹਨੇਰੀ ਆਵੇ, ਕਈਆਂ ਦੇ ਅੰਦਰ ਇੰਨਾ ਉਤਸ਼ਾਹ ਆ, ਉਹਨਾਂ ਨੂੰ ਪਤਾ ਆ ਕਿ ਕਲਯੁਗ ਨੇ ਆਪਣੀਆਂ ਵਿਉਂਤਾਂ ਕਰਨੀਆਂ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਮੈਂ ਇਹ 40-41 ਦਿਨ ਦਾ ਜੋ ਜਪ ਤਪ ਆ, ਇਹਨਾਂ ਦਾ ਮੈਂ ਭੰਗ ਕਰਾਂ। ਉਹ ਕੋਸ਼ਿਸ਼ਾਂ ਕਰਦਾ ਆ, ਪਰ ਜਿਹੜੇ ਪੱਕੇ ਨੇ ਉਹ ਨਹੀਂ ਪਰਵਾਹ ਕਰਦੇ। ਤੇ ਜਿਨ੍ਹਾਂ ਤੇ ਗੁਰੂ ਸਾਹਿਬ ਜੀ ਦੀ ਨਜ਼ਰ ਹੁੰਦੀ ਹੈ, ਉਹ ਜੁੜੇ ਰਹਿੰਦੇ ਨੇ ਸੰਗਤ ਨਾਲ। ਇਸੇ ਕਰਕੇ ਸਤਿਗੁਰੂ ਜੀਆਂ ਦੀ ਬਾਣੀ ਕਹਿੰਦੀ ਹੈ, ਜਿਹੜੇ ਕੱਚੇ ਨੇ ਉਹ ਝੜ ਜਾਂਦੇ ਨੇ, ਤੇ ਦੂਸਰੇ ਨੇ ਜਿਹੜੇ ਪੱਕੇ ਨੇ ਉਹ ਪਰਵਾਹ ਨਹੀਂ ਦੁਨੀਆ ਦੀ ਕਰਦੇ। ਲੋਕੀ ਗੱਲਾਂ ਬਾਤਾਂ ਵੀ ਬੜੀਆਂ ਕਰਦੇ ਨੇ, ਕਿੱਥੇ ਰਾਤ ਤੁਰੇ ਫਿਰਦੇ ਨੇ, ਕਿੱਥੇ ਪਤਾ ਨਹੀਂ ਕੀ ਕਰਦੇ ਨੇ। ਤੇ ਸਤਿਗੁਰੂ ਜੀ ਬਾਣੀ ਵਿੱਚ ਕਹਿੰਦੇ ਨੇ, ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਆਪਣਾ ਗੁਣ ਨਹੀਂ ਗਵਾਉਣਾ, ਆਪਣਾ ਗੁਣ ਸੰਭਾਲ ਕੇ ਰੱਖਣਾ ਤੇ ਜਪਦੇ ਰਹਿਣਾ ਸਤਨਾਮ ਸ੍ਰੀ। ਆਪਾਂ ਨਹੀਂ ਛੱਡਣਾ ਖਹਿੜਾ ਸੰਗਤ ਦਾ। ਗੱਲਾਂ ਕਰਨ ਵਾਲਿਆਂ ਨੂੰ ਗੱਲਾਂ ਦਾ ਜਵਾਬ ਮਿਲ ਜਾਣਾ, ਤੁਹਾਨੂੰ ਨਾਮ ਜਪਣ ਦਾ ਫਲ ਮਿਲ ਜਾਣਾ, ਤੁਹਾਨੂੰ ਅੰਮ੍ਰਿਤ ਵੇਲੇ ਸੰਭਾਲਣ ਦਾ ਫਲ ਮਿਲ ਜਾਣਾ। ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੁੰਦੀ ਆ, ਉਹ ਹਰ ਵੇਲੇ ਹਰ ਘੜੀ ਨੂੰ ਸੰਭਾਲਦੇ ਨੇ। ਸਤਿਗੁਰੂ ਕਿਰਪਾ ਕਰ ਦੇਣ ਤੇ ਮਹਾਂਪੁਰਸ਼ਾਂ ਦੀ ਸੰਗਤ ਹੋ ਜਾਂਦੀ ਹੈ, ਰੱਬ ਦੇ ਪਿਆਰਿਆਂ ਦੀ ਸੰਗਤ ਹੋ ਜਾਂਦੀ ਹੈ, ਉਹ ਆਪਣੇ ਸਵਾਸਾਂ ਨੂੰ ਸੰਭਾਲਦੇ ਨੇ। ਰਾਤੀ ਇੱਕ ਬੱਚਾ ਲੁਧਿਆਣੇ ਤੋਂ ਫੋਨ ਕਰ ਰਿਹਾ ਸੀ ਮੈਨੂੰ ਕਿ ਬਾਬਾ ਜੀ, ਹੁਣ ਪ੍ਰਭਾਤ ਫੇਰੀਆਂ ਵੀ ਸਮਾਪਤ ਹੋ ਚੁੱਕੀਆਂ ਨੇ, ਗੁਰਪੁਰਬ ਸਮਾਪਤ ਹੋ ਚੁੱਕਾ, ਤੇ ਮੇਰਾ ਟਾਈਮ ਟੇਬਲ ਬਣਾ ਦਿਓ।
ਮੈਂ ਕਿਸ ਵਿਉਂਤ ਦੇ ਨਾਲ ਨਾਮ ਜਪਾਂ, ਸਿਮਰਨ ਕਰਾਂ? ਤੇ ਉਹਨੂੰ ਟਾਈਮ ਟੇਬਲ ਦੱਸਿਆ ਕਿ 4 ਵਜੇ ਉੱਠਣਾ, ਉੱਠ ਕੇ ਆਪਣਾ ਗੁਰਮੰਤਰ ਦਾ ਅਭਿਆਸ ਕਰਨਾ ਆ, ਬਾਅਦ ਵਿੱਚ ਇਸ਼ਨਾਨ ਪਾਣ ਕਰਕੇ ਪੰਜਾਂ ਬਾਣੀਆਂ ਦਾ ਨਿਤਨੇਮ ਕਰਨਾ, ਫਿਰ ਜਲ ਪਾਣੀ ਛਕ ਕਰਕੇ ਕੋਈ ਸ਼ਬਦ ਆ ਦਿੱਤਾ ਤੈਨੂੰ, ਉਹਦਾ ਜਾਪ ਕਰ ਲੈਣਾ, ਫਿਰ ਰੈਸਟ ਕਰਕੇ ਆਪਣੇ ਸਕੂਲ ਦੀ ਤਿਆਰੀ ਕਰ ਲੈਣੀ। ਇਸ ਤਰ੍ਹਾਂ ਫਿਰ ਸਕੂਲ ਤੋਂ ਆਣ ਕੇ ਮੂਲ ਮੰਤਰ ਦੀਆਂ ਮਾਲਾ ਕੱਢਣੀਆਂ, ਫਿਰ ਗੁਰਦੁਆਰਾ ਸਾਹਿਬ ਚਲੇ ਜਾਣਾ ਤੇ ਸ਼ਾਮ ਨੂੰ ਰਹਿਰਾਸ ਸਾਹਿਬ ਕਰਕੇ, ਕੀਰਤਨ ਸੋਹਿਲੇ ਦਾ ਪਾਠ ਕਰਕੇ ਤੇ ਫਿਰ ਸੌਂ ਜਾਣਾ। ਇਹ ਨਿੱਤ ਦਾ ਹੀ ਕਰਮ ਤੇ ਕਾਪੀ ਤੇ ਲਿਖਣਾ। ਜਿਨ੍ਹਾਂ ਦੇ ਅੰਦਰ ਪ੍ਰੇਮ ਆ, ਉਹ ਸਮੇਂ ਦੀ ਐਵੇਂ ਸੰਭਾਲ ਕਰਦੇ ਨੇ। ਮਾਇਆ ਦਾ ਲੇਖਾ ਜੋਖਾ ਰੱਖਦੇ, ਸਵਾਸਾਂ ਦਾ ਨਹੀਂ ਰੱਖਦੇ। ਇਸ ਕਰਕੇ ਜਿਨ੍ਹਾਂ ਤੇ ਗੁਰੂ ਨਾਨਕ ਦੀ ਬਖਸ਼ਿਸ਼ ਹੈ, ਉਹ ਬਚਨਾਂ ਦੀ ਵੀ ਸੰਭਾਲ ਕਰਦੇ ਨੇ ਤੇ ਵੇਲੇ ਦੀ ਵੀ ਸੰਭਾਲ ਕਰਦੇ ਨੇ। ਦੁਨੀ ਚੰਦ ਜਦੋਂ ਇਹ ਗੱਲ ਦਾ ਪਤਾ ਲੱਗਦਾ ਕਿ ਗੁਰੂ ਸਾਹਿਬ ਮੈਨੂੰ ਹਾਥੀ ਨਾਲ ਲੜਾ ਰਹੇ ਨੇ, ਕੁਝ ਕੁ ਸਿੰਘ ਉਹਦੇ ਨਾਲ ਚੱਲਦੇ ਨੇ। ਕਿਲ੍ਹਾ ਬੜਾ ਉੱਚਾ ਆ, ਕਿਲ੍ਹੇ ਤੋਂ ਰੱਸਾ ਇੱਕ ਮੋਟਾ ਲੈ ਕਰਕੇ ਥੱਲੇ ਨੂੰ ਲਮਕ ਕੇ ਵਾਰੀ-ਵਾਰੀ ਉਤਰਦੇ ਨੇ। ਸਰੀਰ ਬੜਾ ਭਾਰਾ ਆ, ਤਗੜਾ ਆ। ਲਾਸਟ ਤੇ ਜਦੋਂ ਦੁਨੀ ਚੰਦ ਉਤਰਨ ਲੱਗਦਾ ਆ ਤੇ ਰੱਸਾ ਲੱਕ ਦੇ ਵਿੱਚੋਂ ਟੁੱਟ ਜਾਂਦਾ। ਟੁੱਟਦਿਆਂ ਸਾਰ ਹੀ ਰੱਸਾ ਡਿੱਗਦਾ ਆ ਥੱਲੇ ਜਦੋਂ ਦੁਨੀ ਚੰਦ, ਤੇ ਲੱਤ ਮੋਛੇ ਵੱਢ ਹੋ ਜਾਂਦੀ ਹੈ, ਲੱਤ ਟੁੱਟ ਜਾਂਦੀ ਹੈ। ਵੇਖੋ, ਗੁਰੂ ਦੇ ਬਚਨਾਂ ਤੋਂ ਖਿਸਕ ਗਿਆ। ਜਿੱਥੇ ਕਿੱਥੇ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀਗਾ, ਬੜਾ ਆਪਣੇ ਆਪ ਨੂੰ ਸਰਦਾਰ ਕਹਿਲਾਉਂਦਾ ਸੀਗਾ, ਤੇ ਹੁਣ ਜਦੋਂ ਗੁਰੂ ਦੇ ਬਚਨਾਂ ਦੀ ਪਾਲਣਾ ਹੀ ਨਹੀਂ ਕਰਦਾ ਪਿਆ। ਅਸੀਂ ਵੀ ਬੜਾ ਅੱਗੇ ਹੋ ਹੋ ਕੇ ਬਾਬਾ ਜੀ, ਬਾਬਾ ਜੀ ਕਰਦੇ ਆਂ, ਆਪਣੇ ਆਪ ਨੂੰ ਬੜਾ ਕਹਿਲਾਉਂਦੇ ਕਿ ਅਸੀਂ ਗੁਰੂ ਦੇ ਸਿੱਖ ਹਾਂ, ਅਸੀਂ ਸੰਗਤ ਨਾਲ ਹਰ ਸਾਲ ਹੀ ਜਾਂਦੇ ਹਾਂ, ਪਰ ਕੀ ਸਾਡੇ ਅੰਦਰ ਹੁਕਮ ਦੀ ਪਾਲਣਾ ਕਰਨ ਦਾ ਜਿਹੜਾ ਉਹ ਚਾਅ ਚੜ੍ਹਦਾ ਆ ਕਿ ਨਹੀਂ, ਕਿ ਮਹਾਂਪੁਰਸ਼ਾਂ ਨੇ ਜੋ ਬਚਨ ਕੀਤੇ ਨੇ, ਸਾਧੂਆਂ ਨੇ ਜੋ ਬਚਨ ਕੀਤੇ ਨੇ, ਉਹਨਾਂ ਨੂੰ ਮੰਨਣਾ ਕਰੀਏ। ਜਿਨ੍ਹਾਂ ਤੇ ਗੁਰੂ ਨਾਨਕ ਦੀ ਬਖਸ਼ਿਸ਼ ਹੋ ਜਾਂਦੀ ਹੈ, ਮਿਹਰ ਹੋ ਜਾਂਦੀ ਹੈ, ਉਹ ਫਿਰ ਕਹਿੰਦੇ ਜੋ ਹੁੰਦਾ ਹੋਵੇ, ਅਸੀਂ ਆਪਣੇ ਗੁਰੂ ਨੂੰ ਨਹੀਂ ਛੱਡ ਸਕਦੇ।
ਤੇ ਜਿਹੜੇ ਗੁਰੂ ਦੇ ਹੋ ਜਾਂਦੇ ਨੇ, ਉਹ ਗੁਰੂ ਤੋਂ ਫਿਰ ਪਿੱਛੇ ਨਹੀਂ ਹਟਦੇ। ਇਸੇ ਕਰਕੇ ਸਤਿਗੁਰੂ ਜੀ ਸਾਨੂੰ ਬਾਰ-ਬਾਰ ਸਮਝਾਉਂਦੇ ਨੇ, ਬੰਦਿਆ, ਤੇਰੀ ਗੱਲ ਦੀ ਕਦਰ ਤਦ ਈ, ਬਾਣੀ ਪੜ੍ਹਨ ਦਾ ਤੇਰਾ ਤਦ ਫਾਇਦਾ ਈ, ਨਾਮ ਜਪਣ ਦਾ, ਸੇਵਾ ਸਿਮਰਨ ਕਰਨ ਦਾ ਤਦ ਫਾਇਦਾ ਈ, ਜੇ ਗੁਰਾਂ ਦੀ ਗੱਲ ਮੰਨੇਗਾ ਤੇ। ਜੇ ਤੂੰ ਗੁਰੂ ਦੀ ਗੱਲ ਹੀ ਨਾ ਮੰਨੀ ਤੇ ਫਿਰ ਕੋਈ ਫਾਇਦਾ ਨਹੀਂ ਆ। ਉਹ ਕਹਿਣਾ ਗੁਰਾਂ ਦਾ ਤੂੰ ਇੱਕ ਵੀ ਨਾ ਮੰਨਦਾ, ਨਿਉ ਨਿਉ ਕੇ ਮੱਥੇ ਟੇਕਦਾ। ਕਹਿਣਾ ਗੁਰਾਂ ਦਾ ਤੂੰ ਇੱਕ ਵੀ ਨਹੀਂ ਮੰਨਦਾ, ਨਿਉ ਨਿਉ ਕੇ ਮੱਥੇ ਟੇਕਦਾ। ਕਹਿਣਾ ਇੱਕ ਨਾ ਗੁਰਾਂ ਦਾ ਤੂੰ ਮੰਨਦਾ, ਨਿਉ ਨਿਉ ਕੇ ਮੱਥੇ ਟੇਕਦਾ। ਕਹਿਣਾ ਗੁਰਾਂ ਦਾ ਤੂੰ ਇੱਕ ਵੀ ਨਹੀਂ ਮੰਨਦਾ, ਨਿਉ ਨਿਉ ਕੇ ਮੱਥੇ ਟੇਕਦਾ। ਕਹਿਣਾ ਤੇ ਇੱਕ ਵੀ ਨਹੀਂ ਮੰਨਦਾ, ਆਪਣੇ ਆਪ ਨੂੰ ਕਹਿਲਾਉਂਦਾ ਸਿੱਖ ਆ। ਗੁਰੂ ਦੀ ਗੱਲ ਨੂੰ ਮੰਨਣਾ, ਸੁਣਨਾ, ਇਹੀ ਸਭ ਤੋਂ ਵੱਡਾ ਕਰਮ ਹੈ। ਥੋੜ੍ਹਾ ਵੀ ਜਪਿਆ ਜਾਵੇ, ਥੋੜ੍ਹੀ ਵੀ ਬਾਣੀ ਪੜ੍ਹੀ ਜਾਵੇ, ਪਰ ਗੁਰੂ ਦੇ ਬਚਨਾਂ ਦੀ ਪਾਲਣਾ ਕਰਨੀ, ਇਹ ਸਭ ਤੋਂ ਵੱਡਾ ਧਰਮ ਹੈ। ਹੁਣ ਦੁਨੀ ਚੰਦ ਲੱਤ ਟੁੱਟ ਗਈ ਆ, ਉਹਦੇ ਸੇਵਕਾਂ ਨੇ ਪਾਇਆ ਨਾਲ ਸਿੰਘਾਂ ਨੇ ਮੰਜੇ ਤੇ, ਚੁੱਕ ਕੇ ਲੈ ਕੇ ਚਲੇ ਜਾਂਦੇ ਨੇ। ਥੋੜ੍ਹੇ ਸਮੇਂ ਬਾਅਦ ਪਤਾ ਲੱਗਦਾ ਕਿ ਦੁਨੀ ਚੰਦ ਨੂੰ ਸੱਪ ਡੰਗ ਜਾਂਦਾ ਆ। ਔਰ ਸਤਿਗੁਰੂ ਜੀ ਕਹਿੰਦੇ ਨੇ, ਦੁਨੀ ਚੰਦਾ, ਤੂੰ ਇੱਥੋਂ ਮੌਤ ਤੋਂ ਡਰਦਾ ਭੱਜ ਗਿਆ ਸੀਗਾ। ਮੂਸਾ ਭੱਜਾ ਮੌਤ ਤੋਂ, ਮੌਤ ਅੱਗੇ ਖੜ੍ਹੀ। ਮੌਤ ਤੇਰੇ ਪਿੱਛੇ ਪਿੱਛੇ ਸੀ। ਜੇ ਤੂੰ ਅੱਜ ਹਾਥੀ ਦੇ ਨਾਲ ਲੜਦਾ ਸ਼ਹੀਦ ਹੁੰਦਾ, ਤੇਰਾ ਸੁਨਹਿਰੀ ਅੱਖਰਾਂ ਦੇ ਵਿੱਚ ਨਾਂ ਲਿਖਿਆ ਜਾਣਾ ਸੀਗਾ। ਦੁਨੀ ਚੰਦਾ, ਅੱਜ ਤੂੰ ਗੁਰੂ ਤੋਂ ਫਟਕਾਰਾਂ ਲਈਆਂ ਈ, ਰੱਬ ਦੇ ਘਰੋਂ ਫਟਕਾਰਾਂ ਮਿਲੀਆਂ ਤੈਨੂੰ। ਜੇ ਸ਼ਹੀਦੀਆਂ ਪ੍ਰਾਪਤ ਕਰਦਾ, ਤੈਨੂੰ ਨਿਵਾਜਿਆ ਜਾਣਾ ਸੀ।
ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਭਾਈ ਬਚਿੱਤਰ ਸਿੰਘ ਜੀ ਨੂੰ ਇਸ਼ਾਰਾ ਕਰਦੇ ਨੇ, ਭਾਈ ਬਚਿੱਤਰ ਸਿੰਘ, ਤੁਸੀਂ ਹਾਥੀ ਦੇ ਨਾਲ ਲੜਨਾ ਆ। ਛੋਟਾ ਕੱਦ ਆ, ਉਮਰ ਛੋਟੀ ਹੈ, ਹੱਥ ਜੋੜ ਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਖੜ੍ਹ ਜਾਂਦੇ ਨੇ। ਦਾਤਾ ਜੀ, ਤੁਸੀਂ ਕਿਰਪਾ ਕਰਨੀ ਹੈ, ਮਿਹਰ ਦੀ ਨਜ਼ਰ ਕਰਨੀ ਹੈ। ਮੇਰੇ ਵਿੱਚ ਕੋਈ ਤਾਕਤ ਨਹੀਂ ਗੀ, ਮੇਰੇ ਵਿੱਚ ਕੋਈ ਹਿੰਮਤ ਨਹੀਂ ਗੀ। ਤੁਸੀਂ ਕਿਰਪਾ ਕਰਨੀ ਹੈ ਤੇ ਮੈਂ ਹਾਥੀ ਦੇ ਨਾਲ ਲੜ ਸਕਦਾ, ਨਹੀਂ ਤੇ ਮੇਰੇ ਵਿੱਚ ਕੋਈ ਤਾਕਤ ਨਹੀਂ ਗੀ। ਤੁਸੀਂ ਮੈਨੂੰ ਸ਼ੇਰ ਵਾਲੀ ਤਾਕਤ ਦੇ ਕੇ ਭੇਜੋਗੇ ਤੇ ਹਾਥੀ ਨੂੰ ਮੈਂ ਚੀਰ ਸੁੱਟਾਂਗਾ। ਇਸ ਕਰਕੇ ਅੱਜ ਵੀ ਆਪਾਂ ਜਿਨ੍ਹਾਂ ਦਾ ਭਰੋਸਾ ਆ ਗੁਰੂ ਤੇ, ਜਿਹੜੇ ਕਹਿੰਦੇ ਨੇ ਕਿ ਅਸੀਂ ਨਹੀਂ ਕਰ ਸਕਦੇ, ਇਹ ਕਿਹਾ ਕਰੀਏ ਕਿ ਗੁਰੂ ਸਾਹਿਬ, ਤੁਸੀਂ ਕਰਵਾ ਸਕਦੇ ਹੋ, ਤੁਸੀਂ ਸਾਡੇ ਕੋਲੋਂ ਦਾਨ ਪੁੰਨ ਕਰਵਾ ਸਕਦੇ ਹੋ, ਤੁਸੀਂ ਸਾਡੇ ਕੋਲ 40 41 ਦਿਨ ਇਹ ਯਾਤਰਾ ਕਰਵਾ ਸਕਦੇ ਹੋ। ਸਾਡੇ ਵਿੱਚ ਕੋਈ ਹਿੰਮਤ ਨਹੀਂ ਬਾਬਾ ਬੁੱਢਾ ਸਾਹਿਬ ਜੀ, ਤੁਸੀਂ ਲੈ ਕੇ ਆ ਰਹੇ ਹੋ ਤੇ ਤੁਸੀਂ ਲੈ ਕੇ ਆਉਂਦੇ ਰਹਿਣਾ ਆ। ਇਹ ਬੇਨਤੀ ਕਰਦੇ ਰਹਿਣਾ ਚਾਹੀਦਾ। ਤੇ ਜਿਨ੍ਹਾਂ ਤੇ ਰੱਬ ਆਪ ਮਿਹਰ ਕਰਦੇ ਤੇ ਉਹਨਾਂ ਨੂੰ ਕਿਸੇ ਦਾ ਡਰ ਨਹੀਂ ਰਹਿੰਦਾ। ਭਾਈ ਬਚਿੱਤਰ ਸਿੰਘ ਜੀ ਲੈ ਕੇ ਗੁਰੂ ਦਾ ਥਾਪੜਾ ਤਿਆਰ ਬਰ ਤਿਆਰ ਹੋ ਕਰਕੇ ਸਤਿਗੁਰੂ ਨਾਗਣੀ ਦਿੰਦੇ ਨੇ, ਬਰਛਾ ਦਿੰਦੇ ਨੇ, ਨਾਲ ਘੋੜੇ ਤੇ ਤਿਆਰ ਹੋ ਕਰਕੇ ਕਿਲ੍ਹੇ ਦੇ ਵਿੱਚੋਂ ਨਿਕਲਦੇ ਨੇ। ਉਧਰੋਂ ਹਾਥੀ ਮਸਤ ਹੋਇਆ ਆਉਂਦਾ, ਰਕਾਬਾਂ ਤੇ ਪੈਰਾਂ ਭਾਰ ਖੜ੍ਹੇ ਹੋ ਕਰਕੇ ਨਾਗਣੀ ਹੱਥ ਦੇ ਵਿੱਚ ਆ, ਆਹਮੋ ਸਾਹਮਣੇ ਘੋੜਾ ਦੌੜਿਆ ਜਾ ਰਿਹਾ ਆ, ਸਾਹਮਣੇ ਹਾਥੀ ਮਸਤ ਸ਼ਰਾਬ ਦੇ ਨਾਲ ਭੱਜਾ ਆ ਰਿਹਾ ਆ ਆਪਣੀ ਸੁੰਡ ਦੇ ਨਾਲ। ਜਦੋਂ ਹਾਥੀ ਮਾਰਦਾ ਆ, ਸੈਫ ਨੂੰ, ਤਲਵਾਰ ਨੂੰ ਮਾਰਦਾ, ਭਾਈ ਬਚਿੱਤਰ ਸਿੰਘ ਜੀ ਠਾਹ ਨੂੰ ਸੀਸ ਆਪਣਾ ਝੁਕਾ ਕਰਕੇ ਉਹਦੇ ਵਾਰ ਤੋਂ ਬਚਦੇ ਨੇ। ਪੱਬਾਂ ਭਾਰ ਹੋ ਕਰਕੇ ਰਕਾਬਾਂ ਤੇ ਪੂਰੇ ਜ਼ੋਰ ਦੇ ਨਾਲ, ਦੋਨਾਂ ਹੱਥਾਂ ਦੇ ਨਾਲ ਭਾਈ ਬਚਿੱਤਰ ਸਿੰਘ ਜੀ ਨਾਗਣੀ ਦਾ ਵਾਰ ਜਿਉਂ ਹੀ ਕਰਦੇ ਨੇ, ਹਾਥੀ ਦਾ ਮੱਥਾ ਚੀਰ ਕੇ ਪਰੇ ਸੁੱਟ ਦਿੰਦੇ ਨੇ। ਇੰਨਾ ਬਲ, ਇੰਨੀ ਤਾਕਤ।
ਇੰਨਾ ਬਲ, ਇੰਨੀ ਤਾਕਤ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਲੋਹੇ ਦੀਆਂ ਤਵੀਆਂ ਨੂੰ ਚੀਰਦੀ ਹੋਈ ਨਾਗਣੀ ਹਾਥੀ ਦੀ ਚੀਕਾਂ ਕਢਾ ਦਿੰਦੀ ਹੈ। ਜਿੱਥੇ ਹਾਥੀ ਕਿਲੇ ਤੇ ਚੜ੍ਹਾਈ ਕਰਨ ਆਇਆ, ਉੱਥੇ ਪਛਾਂਹ ਨੂੰ ਭੱਜਿਆ। ਪਛਾਂਹ ਨੂੰ ਭੱਜਦਿਆਂ ਸਾਰ ਜਿੰਨੀਆਂ ਫੌਜਾਂ ਸੀ, ਉਹਨਾਂ ਨੂੰ ਕੁਚਲਦਾ ਹੋਇਆ ਪਛਾਂਹ ਨੂੰ ਭੱਜਿਆ। ਉਹਨਾਂ ਨੂੰ ਮਾਰ ਧਾੜ ਬੜੀ ਕੀਤੀ ਤੇ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਭਾਈ ਬਚਿੱਤਰ ਸਿੰਘ ਜੀ ਜੰਗ ਜਿੱਤ ਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜਾ ਕੇ ਸੀਸ ਝੁਕਾਉਂਦੇ ਨੇ ਬੜੀ ਸਲਾਮਤੀ ਦੇ ਨਾਲ। ਸਾਰੇ ਕਹਿੰਦੇ ਸਨ ਕਿ ਇਹ ਮਾਰਿਆ ਗਿਆ, ਇਹ ਨਾ ਹੁਣ ਮੁੜਿਆ। ਫੌਜਾਂ ਬੜੀਆਂ, ਕਿ ਇਹ ਕੱਲਾ ਕੀ ਕਰੂਗਾ? ਉਹ ਤੱਤੀ ਵਾ ਨੀ ਉਹਨਾਂ ਨੂੰ ਲੱਗਦੀ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ। ਤੱਤੀ ਵਾ ਨੀ ਉਹਨਾਂ ਨੂੰ ਲੱਗਦੀ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ। ਪਿਆਰੇ ਜੀ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ। ਪਿਆਰੇ ਜੀ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ। ਤੱਤੀ ਵਾ ਨੀ ਉਹਨਾਂ ਨੂੰ ਲੱਗਦੀ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ। ਤੱਤੀ ਵਾ ਨੀ ਉਹਨਾਂ ਨੂੰ ਲੱਗਦੀ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ। ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੇ ਸੀਸ ਝੁਕਾਉਂਦਾ, ਦਾਤਾ ਤੇਰੀ ਕਿਰਪਾ ਹੋਈ ਹੈ, ਤੇਰੀ ਮਿਹਰ ਦੇ ਨਾਲ ਸ਼ੇਰਾਂ ਵਾਲਾ ਬਲ ਤੂੰ ਮੈਨੂੰ ਬਖਸ਼ਤਾ ਸੀ ਤੇ ਹਾਥੀ ਦਾ ਮੈਂ ਚੀਰ ਫਾੜ ਕਰਕੇ ਚੀਕਾਂ ਮਾਰਦਾ ਹਾਥੀ ਪਿਛਾਂਹ ਭੱਜ ਗਿਆ। ਗੁਰਸਿੱਖ ਬੇਨਤੀ ਕਰਦੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਕਿ ਸਤਿਗੁਰੂ, ਕਿਹੜਾ ਬਲ ਦੇਤਾ ਇਹਨੂੰ? ਭਾਈ ਬਚਿੱਤਰ ਸਿੰਘ ਜੀ ਦਾ ਸਰੀਰ ਵੀ ਇੰਨਾ, ਕੱਦ ਵੀ ਛੋਟਾ, ਦੁਨੀ ਚੰਦ ਦਾ ਕੱਦ ਵੀ ਐਡਾ ਵੱਡਾ, ਉਹ ਛੱਡ ਕੇ ਦੌੜ ਗਿਆ। ਇਹਦੇ ਵਿੱਚ ਕਿਹੜੀ ਤਾਕਤ ਭਰਤੀ? ਪਰਵਾਹ ਹੀ ਨਹੀਂ ਕੀਤੀ ਜਾ ਕੇ ਹਾਥੀ ਨਾਲ ਲੜਨ ਦੀ। ਸਤਿਗੁਰੂ ਜੀ ਕਹਿੰਦੇ, ਓ ਸਿੰਘੋ, ਭਾਈ ਬਚਿੱਤਰ ਸਿੰਘ ਅੰਮ੍ਰਿਤ ਵੇਲਾ ਸੰਭਾਲਦਾ, 21 ਜਪਜੀ ਸਾਹਿਬ ਜੀ ਦੇ ਪਾਠ ਕਰਦਾ, ਫਿਰ ਕੋਈ ਮੁਖ ਨੂੰ ਜਲ ਪਾਣੀ ਲਾਉਂਦਾ ਆ। ਇਹ ਅੰਮ੍ਰਿਤ ਵੇਲੇ ਦੀ ਔਰ ਗੁਰਬਾਣੀ ਦੀ ਜਿਹੜੀ ਤਾਕਤ ਹੈ, ਇਹਦੇ ਅੰਦਰ ਬੋਲ ਰਹੀ ਹੈ। ਉਸ ਗੁਰਬਾਣੀ ਦੇ ਆਸਰੇ ਦੇ ਨਾਲ ਅੱਜ ਇੱਕ ਬੰਦਾ ਹਾਥੀ ਦੇ ਨਾਲ ਲੜਿਆ, ਇੱਕ ਇਨਸਾਨ ਹਾਥੀ ਦੇ ਨਾਲ ਲੜਿਆ ਤੇ ਹਾਥੀ ਤੋਂ ਜਿੱਤ ਪ੍ਰਾਪਤ ਕੀਤੀ ਹੈ। ਇਹ ਬਾਣੀ ਦਾ ਓਟ ਆਸਰਾ ਆ, ਉਹ ਅਡੋਲ ਹੋ ਜਾਂਦੇ ਨੇ, ਉਹ ਮੌਤ ਦੀ ਪਰਵਾਹ ਨਹੀਂ ਕਰਦੇ। ਬਾਣੀ ਪ੍ਰਭ ਕੀ ਸਭ ਕੋ ਬੋਲੇ, ਆਪ ਅਡੋਲ ਨਾ ਕਬਹੂੰ ਡੋਲੇ। ਉਹ ਡੋਲਦੇ ਨਹੀਂ ਗੇ, ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੋਵੇ, ਜਿਹੜੇ ਬਾਣੀ ਦਾ ਓਟ ਆਸਰਾ ਤੱਕਦੇ ਨੇ। 21 ਜਪਜੀ ਸਾਹਿਬ ਭਾਈ ਬਚਿੱਤਰ ਸਿੰਘ ਜੀ ਨਿੱਤ ਹੀ ਆਪਣੇ ਨਿਤਨੇਮ ਦੇ ਵਿੱਚ ਕਰਿਆ ਕਰਦੇ ਸਨ ਤੇ ਨਿੱਤ ਹੀ ਅੰਮ੍ਰਿਤ ਵੇਲਾ ਸੰਭਾਲਦੇ ਸਨ। ਆਪਾਂ ਵੀ ਸਤਿਗੁਰੂ ਜੀਆਂ ਦੇ ਚਰਨਾਂ ਨਾਲ ਜੁੜੀਏ। ਜਿੱਥੇ 40 41 ਦਿਨ ਤੁਸੀਂ ਯਾਤਰਾ ਕਰ ਰਹੇ ਹੋ, ਉੱਥੇ ਬਾਅਦ ਵਿੱਚ ਵੀ ਕੋਸ਼ਿਸ਼ ਕਰੀਏ ਕਿ ਅੰਮ੍ਰਿਤ ਵੇਲੇ ਦੀ ਸੰਭਾਲ ਕਰਿਆ ਕਰੀਏ, ਬਾਣੀ ਨਾਲ ਜੁੜਿਆ ਕਰੀਏ, ਵੱਧ ਤੋਂ ਵੱਧ ਸੇਵਾ ਸਿਮਰਨ ਦੇ ਵਿੱਚ ਧਿਆਨ ਜੋੜਿਆ ਕਰੀਏ। ਸਤਿਗੁਰੂ ਜੀ ਸਾਰਿਆਂ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਆਪਣੇ ਦਰੋਂ ਘਰੋਂ ਨਾਮ ਸੇਵਾ ਸਿਮਰਨ ਦੀਆਂ ਦਾਤਾਂ ਨਾਲ ਨਵਾਜਣ। ਹੋਈਆਂ ਭੁੱਲਾਂ ਦੀ ਖਿਮਾ। ਗੱਜ ਵੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।